ਸਤ ਸ੍ਰੀ ਅਕਾਲ ਦੋਸਤੋ ਪਿਛਲੇ ਥੋੜੇ ਦਿਨ ਪਹਿਲਾਂ ਹੀ ਰਾਜਵੀਰ ਜਵੰਦਾ ਜੋ ਕਿ ਪੰਜਾਬ ਦਾ ਇੱਕ ਮਸ਼ਹੂਰ ਕਲਾਕਾਰ ਸੀ ਅਤੇ ਗਾਇਕ ਵੀ ਸੀ ਜਿਸ ਦਾ ਨਾਮ ਹੈ ਜਿਹੜਾ ਸਾਰੀ ਦੁਨੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਚੱਲਦਾ ਸੀ ਅਤੇ ਰਾਜਵੀਰ ਜਵੰਦਾ 10 ਦਿਨ ਜੇਰੇ ਇਲਾਜ ਹਸਪੀਟਲ ਦੇ ਵਿੱਚ ਰਹਿਣ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਸੀ ਅਤੇ ਅੱਜ ਉਨ੍ਹਾਂ ਦੀ ਰੂਹ ਲਈ ਅੰਤਿਮ ਅਰਦਾਸ ਹੈ ਜਿਸ ਸੀਆਂ ਤਿਆਰੀਆਂ ਨੇ ਜਿਹੜੀਆਂ ਸਾਰੇ ਹੀ ਉਹਨਾਂ ਦੇ ਦੋਸਤ ਕੰਦਰ ਗਰੇਵਾਲ ਅਤੇ ਕੁਲਵਿੰਦਰ ਬਿੱਲਾ ਗਗਨ ਕੋਕਰੀ ਇਹ ਸਾਰੇ ਜਾਣੇ ਹੀ ਪੂਰੀ ਇਮਾਨਦਾਰੀ ਨਾਲ ਤਿਆਰੀਆਂ ਨੇ ਜੜੀਆਂ ਕਰਵਾ ਰਹੇ ਨੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲਾ ਦੇ ਮੰਮੀ ਡੈਡੀ ਵੀ ਕਨਵਰ ਗਰੇਵਾਲ ਅਤੇ ਗਾਗਨ ਕੋਕਰੀ ਕੋਲ ਖੜੇ ਨਜ਼ਰ ਆ ਰਹੇ ਸੀ ਜੋ ਕਿ ਇਹ ਵੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਆਏ ਹਨ ਅਤੇ ਇਹਨਾਂ ਨੇ ਵੀ ਬਹੁਤ ਹੀ ਜ਼ਿਆਦਾ ਦੁੱਖ ਹੈ ਜਿਹੜਾ ਰਾਜਵੀਰ ਜੋਂਦੇ ਦਾ ਮਹਿਸੂਸ ਕੀਤਾ ਕਿਉਂਕਿ ਜਿਨ੍ਹਾਂ ਨੇ ਆਪਣਾ ਪੁੱਤ ਤੋੜਿਆ ਹੋਵੇ ਉਹਨਾਂ ਨੂੰ ਇਹ ਦੁੱਖ ਬਹੁਤ ਹੀ ਜ਼ਿਆਦਾ ਮਹਿਸੂਸ ਹੋ ਸਕਦਾ ਹੈ ਅਤੇ ਥੋੜੇ ਹੀ ਟਾਈਮ ਦੇ ਵਿੱਚ 11 ਵਜੇ ਤੋਂ ਲੈ ਕੇ ਦੋ ਵਜੇ ਤੱਕ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਹੈ ਜਿਹੜੀ ਹੋਵੇਗੀ ਰਾਜਵੀਰ ਜਵੰਦਾ ਦਾ ਜਦੋਂ ਅੰਤਿਮ ਸੰਸਕਾਰ ਕੀਤਾ ਗਿਆ ਸੀ ਤਾਂ ਉਸਤੇ ਚਾਹਤੇ ਬਹੁਤ ਹੀ ਜਾਦੇ ਵੱਡੇ ਇਕੱਠ ਦੇ ਵਿੱਚ ਉਸਤੇ ਅੰਤਿਮ ਸੰਸਕਾਰ ਤੇ ਪਹੁੰਚੇ ਸੀ ਅਤੇ ਉਸੇ ਤਰ੍ਹਾਂ ਹੀ ਉਮੀਦ ਹੈ ਅੱਜ ਵੀ ਬਹੁਤ ਹੀ ਜ਼ਿਆਦਾ ਇਕੱਠ ਹੈ ਜਿਹੜਾ ਅੰਤਿਮ ਅਰਦਾਸ ਤੇ ਵੀ ਹੋਵੇਗਾ ਇਸ ਲਈ ਪੰਡਾਲਾ ਜਿਹੜਾ ਬਹੁਤ ਹੀ ਜ਼ਿਆਦੇ ਵੱਡਾ ਲਾਇਆ ਗਿਆ ਹੈ ਜਿਹੜਾ ਇਹ ਪੰਡਾਲ ਲਗਾਇਆ ਗਿਆ ਹੈ ਰਾਜਵੀਰ ਚੰਦੇ ਦੀ ਅੰਤਿਮ ਅਰਦਾਸ ਤੇ ਲਈ ਉਹ ਇਹਨਾਂ ਦੇ ਪਿੰਡ ਦੇ ਸਰਪੰਚ ਦੀ ਜ਼ਮੀਨ ਦੇ ਵਿੱਚ ਹੀ ਲਗਾਇਆ ਗਿਆ ਹੈ ਤਾਂ ਜੋ ਜਿੰਨੀ ਵੀ ਸੰਗਤ ਆਵੇਗੀ ਉਹ ਆਰਾਮ ਨਾਲ ਉੱਥੇ ਬੈਠ ਸਕੇ ਐਸੇ ਨਾਮ ਕੀ ਇਹ ਵੀ ਕੱਲ੍ਹ ਸਾਹਮਣੇ ਆ ਰਹੀ ਹੈ ਵਿਕੰਦਰਗੁਰੇ ਵਾਲ ਕੁਲਵਿੰਦਰ ਬਿੱਲਾ ਗਗਨ ਕੋਕਰੀ ਇਹ ਸਾਰੇ ਗਾਇਕ ਜਿਸਨ ਤੋਂ ਰਾਜੀਵ ਜਗੰਦੇ ਦਾ ਐਕਸੀਡੈਂਟ ਹੋਇਆ ਸੀ ਉਸਨੂੰ ਲੈ ਕੇ ਜਾਨੀ ਕਿ 27 ਤਰੀਕ ਤੋਂ ਲੈ ਕੇ ਅੱਜ 17 ਤਰੀਕ ਤੱਕ ਨਾਲ ਹੀ ਰਹੇ ਨੇ ਇਹਨਾਂ ਨੇ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਸਹਾਰਾ ਦਿੱਤਾ ਅਤੇ ਇਸੇ ਨਾਲ ਹੀ ਇਹਨਾਂ ਨੇ ਕਿਹਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਮਾਂ ਦੇ ਪੁੱਤ ਬਣ ਕੇ ਅਸੀਂ ਇਸ ਦੇ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਸਹਾਰਾ ਦੇਵਾਂਗੇ